Bibi Jagir Kaur पर FIR क्यों दर्ज हुई, इसके मामले में हम आपको पूरी जानकारी देंगे। शिरोमणि गुरुद्वारा प्रबंधक कमेटी की पूर्व प्रधान Bibi Jagir Kaur को High Court से बड़ा झटका लगा है। High court ने Bibi Jagir Kaur को जमीन पर अवैध कब्जा करने के मामले में आरोपी करार देते हुए FIR दर्ज करने के निर्देश दिए हैं। कांग्रेस नेता सुखपाल खैरा ने ट्विटर पर इस संबंध में जानकारी साझा की है। माननीय High Court ने Bibi Jagir Kaur को NAC Begowal की 172 कनाल जमीन पर अवैध कब्जा करने के आरोपी करार दिया है। High Court ने EO NAC Begowal को कब्जे वाली जमीन के किराए के रूप में 5 करोड़ 91 लाख की वसूली करके और उक्त 172 कनाल जमीन को वापस दिलाने के लिए उचित कदम उठाने के निर्देश दिए हैं। इसके बारे में High Court ने विजिलेंस ब्यूरो को उक्त अवैध कब्जों की इजाजत देने वाले अधिकारियों के खिलाफ भी आपराधिक कार्रवाई शुरू करने के निर्देश दिए हैं। क्या है पूरा मामला, आपको बताते हैं जानकारी। याचिका में Bibi Jagir Kaur पर 1996 से 2014 तक बेगोवाल की 172 कनाल जमीन पर अवैध कब्जा करने का आरोप लगाया गया है। याचिका में आरोप लगाया गया था कि इस जमीन पर एक हाई स्कूल का निर्माण किया गया था और निर्माण के कारण NAC को नोटिस भी जारी किया था, लेकिन निर्माण हटाने की बजाय इस स्कूल में इंटरनेशनल स्कूल चलाना शुरू कर दिया, जबकि इस स्कूल को कहीं भी मान्यता ही नहीं है। इस स्कूल को सरकार से 95% सहायता मिलती है और सहायता प्राप्त स्कूल में इंटरनेशनल स्कूल नहीं चलाया जा सकता। इसके खिलाफ डायरेक्टर जनरल स्कूल शिक्षा को मांग पत्र दिया गया था और वह मामला विधानसभा में भी उठाया गया था। इसके बारे में Bibi Jagir Kaur ने फेसबुक पर लाइव होकर पूरी जानकारी दी है। आओ देखते हैं Bibi Jagir Kaur ने क्या बोला।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਕੱਲ ਇੱਕ PTC channel ਦੇ ਉੱਤੇ ਬਾਰ-ਬਾਰ ਬਾਰ-ਬਾਰ ਇੱਕ ਪ੍ਰਚਾਰ ਕੀਤਾ ਗਿਆ, ਜਿਹੜਾ ਕਿ ਬੜਾ ਹੀ ਗੁੰਮਰਾਹਕੁਨ ਪ੍ਰਚਾਰ ਸੀ। ਅੱਜ ਤੋਂ 10 ਸਾਲ ਪਹਿਲਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਜਿਸ ਸਕੂਲ ਦੀ ਜ਼ਮੀਨ ਦਾ ਬਹੁਤ ਵੱਡਾ ਰੌਲਾ ਪਾਇਆ ਸੀ ਕਿ 100 ਕਰੋੜ ਦੀ ਜ਼ਮੀਨ ਦੇ ਉੱਤੇ Bibi Jagir Kaur ਨੇ ਕਬਜ਼ਾ ਕੀਤਾ ਹੋਇਆ, ਲਗਾਤਾਰ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ। ਕੋਰਟ ਨੂੰ ਆਖਰ ਇਹਨਾਂ ਨੇ ਇਹ ਗੱਲ ਕਹੀ ਸੀ ਪਿਛਲੇ ਸਾਲ ਕਿ ਇਹਨੂੰ ਵਿਜੀਲੈਂਸ ਦੀ ਜਾਂਚ ਕਰਾਈ ਜਾਵੇ। ਵਿਜੀਲੈਂਸ ਦੀ ਵੀ ਜਾਂਚ ਹੋਈ, ਕੋਈ ਇੱਕ ਵੀ ਸ਼ਬਦ ਵਿਜੀਲੈਂਸ ਦੇ ਵੱਲੋਂ ਵੀ ਮੇਰੇ ਖਿਲਾਫ ਨਹੀਂ ਲਿਖਿਆ ਗਿਆ। ਸਰਕਾਰ ਹੁਣ ਤੇ ਮੇਰੀ ਨਹੀਂ, ਹੁਣ ਤੇ ਮੁੱਖ ਮੰਤਰੀ ਵੀ ਹੋਰ ਹੈ, ਸਰਕਾਰ ਵੀ ਹੋਰ ਹੈ, ਲੇਕਿਨ ਇਹਨਾਂ ਨੇ ਇੰਨਾ ਗੁੰਮਰਾਹਕੁਨ ਪ੍ਰਚਾਰ ਕੀਤਾ ਕਿ ਜਿਹੜਾ ਫੈਸਲਾ ਕੱਲ ਆਇਆ ਉਹਦੇ 'ਚ ਇਹ ਹੈ ਕਿ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਜ਼ਮੀਨ ਵਿਜੀਲੈਂਸ ਵੱਲੋਂ ਜੇ ਜ਼ਮੀਨ ਠੇਕੇ ਤੇ ਹੁੰਦੀ ਤੇ ਇਸ ਜ਼ਮੀਨ ਦਾ 5 ਕਰੋੜ ਰੁਪਈਆ ਠੇਕਾ ਬਣਨਾ ਸੀ, ਜਾਂ ਲੀਜ਼ ਤੇ ਹੁੰਦੀ ਜਾਂ ਪਟੇ ਤੇ ਹੁੰਦੀ।
ਮੈਂ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇਹ ਸਕੂਲ ਸੰਤ ਬਾਬਾ ਪ੍ਰੇਮ ਸਿੰਘ ਜੀ ਖਾਲਸਾ ਹਾਈ ਸਕੂਲ ਜਿਹੜਾ ਹੈ, ਇਹ ਖੋੜੀ ਦੁੰਨਾ ਸਿੰਘ ਪਾਕਿਸਤਾਨ 'ਚ ਬਣਿਆ ਸੀ। ਜਦੋਂ ਅਸੀਂ ਇੱਧਰ ਮਾਈਗ੍ਰੇਟ ਕੀਤਾ, ਉਸ ਵੇਲੇ 1947 ਵਿੱਚ ਆ ਕੇ ਸੰਤ ਪ੍ਰੇਮ ਸਿੰਘ ਖਾਲਸਾ ਹਾਈ ਸਕੂਲ ਇੱਥੇ ਬਣਾਇਆ ਗਿਆ। ਉਦੋਂ ਲਿਆ ਕੇ 1959 ਦੇ ਵਿੱਚ ਇਸ ਸਕੂਲ ਦੇ ਨਾਂ ਦੇ ਉੱਤੇ ਜਿੰਨੀ ਜ਼ਮੀਨ ਸੀ ਮੁਰੱਬੇਬੰਦੀ ਵਿੱਚ ਛੱਡੀ ਗਈ ਲੋਕਾਂ ਦੇ ਕਹਿਣ ਦੇ ਉੱਤੇ। ਜਦੋਂ ਸਾਰੇ ਲੋਕਾਂ ਨੂੰ ਐਲੋਕੇਟ ਕੀਤੀ ਗਈ ਜ਼ਮੀਨ, ਉਦੋਂ ਮੁਰੱਬੇਬੰਦੀ ਛੱਡੀ ਗਈ। ਉਸ ਵੇਲੇ ਗਲਤੀ ਦੇ ਨਾਲ ਕਹਿ ਲਓ ਜਾਂ ਨਗਰ ਪੰਚਾਇਤ ਮਾਲਕੀ ਦੇ ਖਾਨੇ ਵਿੱਚ ਬੋਲਦਾ ਰਿਹਾ। ਜੇ ਸਾਡੇ ਮਨ ਵਿੱਚ ਕੋਈ ਬੇਈਮਾਨੀ ਹੁੰਦੀ ਤੇ 1959 ਤੋਂ ਲੈ ਕੇ ਅੱਜ ਤੱਕ ਹਿਸਾਬ ਲਾ ਲਓ ਕਿੰਨੇ ਸਾਲ ਦੀ ਗੱਲ ਹੈ ਕਿ ਉਹ ਇੰਨੇ ਸਾਲਾਂ ਦੇ ਵਿੱਚ ਕੀ ਅਸੀਂ ਆਪਣੇ ਨਾਂ ਤੇ ਕਰਾ ਨਹੀਂ ਸੀ ਸਕਦੇ? ਕਿ ਸਕੂਲ ਦੇ ਨੂੰ ਅਸੀਂ ਮਾਲਕ ਨਹੀਂ ਸੀ ਬਣਾ ਸਕਦੇ? ਕੋਰਟ ਵੀ ਜਿਹੜੀ ਹੈ 40 ਸਾਲਾਂ ਬਾਅਦ ਤੇ ਵੈਸੇ ਹੀ ਮਾਲਕ ਬਣਾ ਦਿੰਦੀ ਹੈ, ਪਰ ਅਸੀਂ ਨਹੀਂ ਇਸ ਗੱਲ ਦੀ ਪਰਵਾਹ ਕੀਤੀ ਕਿ ਜ਼ਮੀਨ ਜਿਸ ਤਰ੍ਹਾਂ ਮਰਜ਼ੀ ਮਾਲਕੀ ਉੱਧਰ ਰਹਿਣ ਦਿਓ, ਜਿਸ ਢੰਗ ਦੇ ਨਾਲ ਇਹ ਸਕੂਲ ਚੱਲ ਰਿਹਾ ਉਹ ਚੱਲੀ ਜਾਏਗਾ। ਉਹਨਾਂ ਗਰਾਊਂਡਾਂ ਵਿੱਚੋਂ ਕੁਝ ਜ਼ਮੀਨ ਜਦੋਂ 1969 ਦੇ ਵਿੱਚ ਸੰਤ ਪ੍ਰੇਮ ਸਿੰਘ ਖਾਲਸਾ ਕਾਲਜ ਬਣਿਆ ਬੇਗੋਵਾਲ 'ਚ, ਕੁਝ ਜ਼ਮੀਨ ਉਹਨਾਂ ਦੀਆਂ ਗਰਾਊਂਡਾਂ ਵਾਸਤੇ ਛੱਡੀ ਗਈ। ਸੋ ਸਕੂਲ ਅਤੇ ਕਾਲਜ ਦੀਆਂ ਗਰਾਊਂਡਾਂ ਹਨ, ਪਰ ਇਹ ਸਾਰਾ ਦੇ ਸਾਰਾ ਕੇਵਲ ਗੁੰਮਰਾਹਕੁੰਨ ਪ੍ਰਚਾਰ ਕਰਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ। ਇੱਕ ਮਰਲਾ ਜ਼ਮੀਨ ਅੱਜ ਤੱਕ ਮੇਰੇ ਕਬਜ਼ੇ 'ਚ ਨਹੀਂ ਕਿਸੇ ਪੰਚਾਇਤ ਦਾ, ਨਾ ਮੈਂ ਕਦੀ ਕੀਤਾ, ਨਾ ਮੈਂ ਕਦੀ ਕਰਨਾ, ਨਾ ਮੈਨੂੰ ਲੋੜ ਹੀ ਹੈ। ਇਹਦਾ ਕੇਸ ਜਿਹੜਾ ਸੀ ਅਮਿਤਾਭ ਸਿੰਘ ਖਹਿਰਾ, ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਵਕੀਲ ਲੜ ਰਿਹਾ ਸੀਗਾ। ਮੈਨੂੰ ਅੱਜ ਬੜਾ ਇਸ ਗੱਲ ਦਾ ਦੁੱਖ ਲੱਗਾ ਕਿ ਸਰਕਾਰ ਨੇ ਜੋ ਰਿਪੋਰਟ ਦਿੱਤੀ, ਉਹਨਾਂ ਨੂੰ ਇਹ ਕਹਿਣਾ ਨਹੀਂ ਸੀ ਬਣਦਾ, ਜੋ ਸਾਬਤ ਹੀ ਨਹੀਂ ਸੀ ਹੋਇਆ ਕਿ ਕਿਸੇ ਨੇ ਲੀਜ਼ ਤੇ ਜ਼ਮੀਨ ਦਿੱਤੀ ਹੋਵੇ ਜਾਂ ਪਟੇ ਤੇ ਦਿੱਤੀ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ। ਆਰਡਰ ਜਿਹੜਾ ਹੈ ਉਹ ਮੇਰੇ ਖਿਲਾਫ ਨਹੀਂ ਹੈ, ਮੇਰੇ ਨਾਲ ਕੋਈ ਮਤਲਬ ਨਹੀਂ ਇਹਦਾ। ਇਹ ਆਰਡਰ ਹੈ ਕਿ ਜੇ ਉਹਨਾਂ ਅਫਸਰਾਂ ਦੇ ਖਿਲਾਫ, ਕਿ ਜੇ ਕਿਸੇ ਅਫਸਰ ਨੇ ਸੱਚਮੁੱਚ ਹੀ ਲੀਜ਼ ਲਿਖਣ ਤੋਂ ਕੁਤਾਹੀ ਕੀਤੀ ਹੋਵੇ ਜਾਂ ਕਿਸੇ ਡਰ ਵਿੱਚ ਜਾਂ ਕਿਸੇ ਪ੍ਰੈਸ਼ਰ ਥੱਲੇ, ਤਾਂ ਉਹਨਾਂ ਨੂੰ ਸਾਰੀ ਇਨਕੁਆਇਰੀ ਕਰਕੇ ਰਿਪੋਰਟ ਦਿੱਤੀ ਜਾਵੇ। ਗੱਲ ਇਹ ਹੈ, ਹੁਣ ਇਹ ਨਗਰ ਪੰਚਾਇਤ ਵਿੱਚ ਅਤੇ ਅਫਸਰਾਂ ਦੇ ਵਿਚਕਾਰ ਗੱਲ ਹੈ, ਮੇਰੇ ਨਾਲ ਇਹਦਾ ਕੋਈ ਸੰਬੰਧ ਨਹੀਂ, ਨਾ ਕਦੀ ਸੰਬੰਧ ਹੋ ਹੀ ਸਕਦਾ, ਕਿਉਂਕਿ ਕਦੀ ਗਲਤੀ ਕੀਤੀ ਨਹੀਂ ਇਹੋ ਜਿਹੀ। ਸੋ 1959 ਦੀ ਮੁਰੱਬੇਬੰਦੀ ਛੱਡੀ ਜ਼ਮੀਨ ਅੱਜ ਇਹਨਾਂ ਨੇ ਕੇਵਲ ਤੇ ਕੇਵਲ ਇੱਕ ਸਿਆਸੀ ਕੈਰੀਅਰ ਖਰਾਬ ਕਰਨ ਵਾਸਤੇ ਇਹ ਪ੍ਰਚਾਰ ਕਰ ਰਹੇ ਆ। ਮੈਂ ਕਹਿੰਦੀ ਬਾਜ਼ ਆ ਜਾਣ ਉਹ ਲੋਕ ਜਿਹੜੇ ਝੂਠ ਬੋਲ ਕੇ ਪ੍ਰਚਾਰ ਕਰਦੇ ਆ। ਔਰ ਕਈ ਫੋਨ ਮੈਨੂੰ ਸਵੇਰ ਦੇ ਆ ਚੁੱਕੇ ਆ, ਕੱਲ੍ਹ ਦੇ, ਕਿ ਬੀਬੀ ਜੀ ਗੱਲ ਕੀ ਹੋਈ ਹੈ? ਜਦੋਂ ਅਸੀਂ ਦੱਸਦੇ ਹਾਂ ਤੇ ਉਹ ਕਹਿੰਦੇ ਵੀ ਇੰਨਾ ਝੂਠ। ਸਿਰਫ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਪਣੇ ਆਪ ਨੂੰ ਆਗੂ ਕਹਾਉਂਦੇ ਹੈ, ਉਹ ਲੋਕ ਤਾਂ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਨੂੰ ਤਕਲੀਫ ਹੋਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਮਾਫੀ ਮੰਗਣ ਕਿਉਂ ਗਏ।
ਉਹਨਾਂ ਨੂੰ ਤਕਲੀਫ ਹੈ ਕਿ ਸੱਚ ਜ਼ਾਹਰ ਕਿਉਂ ਕਰੀ ਜਾਂਦੇ ਹੈ। ਸੋ ਇਸ ਕਰਕੇ ਜਿੱਦਾਂ ਦੂਜੇ ਕੱਲ੍ਹ ਵੀ ਇਹਨਾਂ ਨੇ ਸਾਡਾ ਕੈਂਡੀਡੇਟ ਜਿਹੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ ਲੜ ਰਹੀ ਬੀਬੀ ਸੁਰਜੀਤ ਕੌਰ, ਉਹਨੂੰ ਲਿਆ ਕੇ ਆਪਣੇ ਕੋਲ ਜੁਆਇਨ ਕਰਾਇਆ, ਪਰ ਉਹ ਇੰਨੀ ਪਰੇਸ਼ਾਨ ਹੋਈ ਕਿ ਵਾਪਸ ਉਹਨੇ ਕਿਹਾ, ਨਹੀਂ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਤੱਕੜੀ ਚੋਣ ਨਿਸ਼ਾਨ ਤੇ ਚੋਣ ਲੜਨੀ। ਸੋ ਗੱਲਾਂ ਗੁੰਮਰਾਹਕੁਨ ਹਨ, ਚਿੰਤਾ ਨਾ ਕਰਿਆ ਕਰੋ, ਬਹੁਤ ਕਿਸੇ ਕਿਸਮ ਦੀ ਪਰੇਸ਼ਾਨੀ ਕਰਨ ਦੀ ਲੋੜ ਨਹੀਂ। ਮੇਰੇ ਨਾਲ ਤਾਂ ਕੋਈ ਸਬੰਧ ਨਹੀਂ, ਨਾ ਮੇਰੇ ਤੇ ਪਰਚਾ ਦਰਜ ਕਰ ਸਕਦੇ ਆ, ਨਾ ਮੇਰੇ ਤੇ ਕੋਈ ਐਕਸ਼ਨ ਲੈ ਸਕਦੇ ਆ। ਗਲਤੀ ਜੇ ਸੱਚਮੁੱਚ ਕਿਸੇ ਨੇ ਕੀਤੀ ਹੋਏਗੀ, ਇਹ ਕਿਸੇ ਅਫਸਰ ਦੀ ਗਲਤੀ ਹੋ ਸਕਦੀ ਹੈ, ਮੇਰੀ ਕੋਈ ਗਲਤੀ ਨਹੀਂ। ਅੱਵਲ ਤੇ ਲੀਜ਼ ਤੇ ਹੀ ਨਹੀਂ ਹੈ ਜ਼ਮੀਨ, ਨਾ ਠੇਕੇ ਤੇ ਹੈ, ਨਾ ਪਟੇ ਤੇ ਹੈ। ਉਹ ਤੇ ਜ਼ਮੀਨ ਜਿਹੜੀ ਕੀਤੀ ਹੋਈ ਹੈ, ਇੱਕ ਕਿਸਮ ਦੀ ਅਲਾਟਮੈਂਟ ਹੀ ਸੀਗੀ, ਉਹਨਾਂ ਨੇ ਕੀਤੀ ਸੀ, ਮੁਰੱਬੇਬੰਦੀ ਵਿੱਚ ਛੱਡੀ ਸੀ ਸਕੂਲ ਦੇ ਨਾਂ ਦੇ ਉੱਤੇ। ਸੋ ਸਾਰਾ ਕੁਝ ਸਹੀ ਹੈ, ਤੁਸੀਂ ਨਹੀਂ ਘਬਰਾਉਣਾ, ਕਿਉਂਕਿ ਬਹੁਤ ਸਾਰੇ ਫੋਨ ਆ ਰਹੇ ਹੈ, ਚਿੰਤਾ ਕਰਦੇ ਹੈ। ਮੈਂ ਆਪਣੇ ਹਮਦਰਦੀ ਲੋਕਾਂ ਦਾ, ਆਪਣੇ ਵੈਲ ਵਿਸ਼ਰਸ ਦਾ, ਆਪਣੇ ਸਤਿਕਾਰ ਕਰਨ ਵਾਲਿਆਂ ਦਾ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਇੰਨੀ ਚਿੰਤਾ ਕਰਦੇ ਹੋ, ਪਰ ਕੋਈ ਲੋੜ ਨਹੀਂ ਚਿੰਤਾ ਕਰਨ ਦੀ। ਇਹ ਆਪੇ ਕਾਲਜ ਸਕੂਲ ਜਾਣੇ ਜਾਂ ਮੈਨੇਜਮੈਂਟ ਜਾਣੇ ਜਾਂ ਫਿਰ ਉਹ ਅਫਸਰ ਜਾਣਨ ਜਿਹਨਾਂ ਲੋਕਾਂ ਨੇ ਗਲਤ ਰਿਪੋਰਟ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।